ਸਭ ਤੋਂ ਪਹਿਲਾਂ ਮਕਾਨ ਬਣਾਉਣ ਤੋਂ ਪਹਿਲਾਂ, ਜਦ ਵੀ ਕੋਈ ਮਕਾਨ ਲੈਣਾ ਚਾਹੁੰਦਾ ਹੈ, ਰੈਡੀਮੇਡ ਖਰੀਦਣਾ ਚਾਹੁੰਦਾ ਜਾਂ ਬਣਾਉਣਾ ਚਾਹੁੰਦਾ ਜਾਂ ਜ਼ਮੀਨ ਲੈਂਦਾ, ਤਾਂ ਉਹਨੂੰ ਆਪਣੀ kundali ਜ਼ਰੂਰ ਦਿਖਾਣੀ ਚਾਹੀਦੀ ਹੈ, ਕਿਉਂਕਿ ਜੋਤਿਸ਼ ਦੇ ਹਿਸਾਬ ਨਾਲ ਕੁਝ ਲੋਕ ਆਪਣੇ ਨਾਂ 'ਤੇ ਮਕਾਨ ਬਣਾ ਸਕਦੇ ਆ, ਕੁਝ ਲੋਕ ਨਹੀਂ ਬਣਾ ਸਕਦੇ।
ਜੀ। ਹੂੰ। ਹੂੰ। ਜੀ।
ਜਿਵੇਂ ਕਿਸੇ ਬੇ-ਔਲਾਦ ਬੰਦੇ ਦੀ ਜ਼ਮੀਨ ਲੈ ਲਈ ਕਿਸੇ ਨੇ, ਤੇ ਉਹ ਖੁਦ ਵੀ ਬੇ-ਔਲਾਦ ਹੋ ਜਾਏਗਾ,
ਹੂੰ, ਹੂੰ। ਇਹ ਵੀ ਕਾਰਨ ਹੁੰਦਾ ਹੈ।
ਲੈਣੀ ਨਹੀਂ ਚਾਹੀਦੀ ਕਦੀ ਵੀ।
ਹੂੰ।
ਬਾਂਝ ਕੋਈ ਹੁੰਦੀ ਹੈ ਔਰਤ, ਉਹਦੀ ਜ਼ਮੀਨ ਕਦੀ ਨਹੀਂ ਲੈਣੀ ਚਾਹੀਦੀ।
ਹੂੰ।
ਕਦੀ ਕਿਸੇ ਵਿਧਵਾ ਦੀ ਜ਼ਮੀਨ ਨਹੀਂ ਲੈਣੀ ਚਾਹੀਦੀ, ਠੀਕ ਹੈ।
ਹੂੰ।
ਕਦੀ ਕੋਈ ਅੰਨ੍ਹਾ ਹੁੰਦਾ ਜਿਹੜਾ ਬੰਦਾ, ਅੱਖਾਂ ਖਰਾਬ ਹੁੰਦੀ ਜਿਹਦੀ, ਉਹਦੀ ਜ਼ਮੀਨ ਕਦੀ ਵੀ ਨਹੀਂ ਲੈਣੀ ਚਾਹੀਦੀ, ਕਿਉਂਕਿ ਜ਼ਮੀਨ ਜਿਹੜੀ ਹੈ ਉਹ ਸ਼ਨੀ ਗ੍ਰਹਿ ਦੇ ਨਾਂ ਦੀ ਮੰਨੀ ਜਾਂਦੀ ਹੈ, ਹੈ ਨਾ।
ਹੂੰ। ਹੂੰ। ਜੀ।
ਅੱਖਾਂ ਜਿਹੜੀਆਂ, ਅੰਨ੍ਹਾ ਹੋ ਗਿਆ, ਉਹ ਸ਼ਨੀ ਗ੍ਰਹਿ ਦੇ ਨਾਂ ਦਾ। ਅਗਰ ਤੁਸੀਂ ਕਿਸੇ ਅੰਨ੍ਹੇ ਦੀ ਜ਼ਮੀਨ ਲੈ ਲਓਗੇ ਤਾਂ ਤੁਹਾਡੀ ਅੱਖਾਂ ਵੀ ਜਾ ਸਕਦੀਆਂ ਉਹਦੇ ਨਾਲ, ਇੰਨਾ ਨੁਕਸਾਨ, ਚਾਹੇ ਪੈਸੇ ਦੇ ਕੇ ਲਓ, ਇੰਨਾ ਨੁਕਸਾਨ ਹੋ ਸਕਦਾ।
ਹੂੰ। ਭਾਵੇਂ ਆਪਣੇ ਪੈਸੇ ਦੇ ਕੇ ਲਵੋ। ਹੂੰ।
ਔਰ ਕਿਸੇ ਬੇ ਔਲਾਦ ਦੀ ਜ਼ਮੀਨ ਲਓਗੇ ਤੇ ਤੁਹਾਡੀ ਔਲਾਦ ਹੀ ਨਹੀਂ ਹੋਏਗੀ।
ਹੂੰ। ਹੂੰ।
ਔਲਾਦ ਮਤਲਬ ਬੇਟਾ ਨਹੀਂ ਹੋਏਗਾ, ਬੇਟੇ ਦਾ ਸੁੱਖ ਨਹੀਂ ਮਿਲੇਗਾ।
ਹੂੰ। ਜੀ।
ਇਹ ਜੋਤਿਸ਼ ਕਹਿੰਦਾ, ਮੈਂ ਨਹੀਂ ਕਹਿ ਰਹੀ, lalkitab ਕਹਿੰਦੀ ਹੈ।
ਹੂੰ। ਜੀ।
ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ। ਅਗਰ ਕੋਈ ਆਪਣਾ ਮਕਾਨ ਬਣਾਉਣਾ ਚਾਹੁੰਦਾ, ਸਭ ਤੋਂ ਪਹਿਲਾਂ ਆਪਣੀ kundali ਦਿਖਾਓ।
ਹੂੰ।
ਬਣੀ ਬਣਾਈ ਨਹੀਂ ਚਾਹੀਦੀ, ਅਸੀਂ ਆਪ kundali ਬਣਾਉਂਦੇ ਹਾਂ।
ਹੂੰ।
ਦਰਸ਼ਕਾਂ ਨੇ ਜੋ ਵੀ ਕੋਈ ਕਲਾਇੰਟ ਹੈ ਸਾਡੇ, ਉਹ kundali ਦਿਖਾਉਣਾ ਚਾਹੁੰਦੇ ਆ, ਉਹਨਾਂ ਨੇ ਆਪਣੀ ਫੀਸ ਜਮ੍ਹਾਂ ਕਰਨੀ, ਆਪਣੀ ਜਨਮ ਤਾਰੀਖ, time ਦੇਣਾ ਅਤੇ ਕਿੱਥੇ ਪੈਦਾ ਹੋਇਆ ਇਨਸਾਨ, ਉਹ ਤਿੰਨ ਚੀਜ਼ਾਂ ਸਾਨੂੰ ਦੇਣੀ ਹੁੰਦੀ ਹੈ, date of birth, time of birth, place of birth.
ਹੂੰ। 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 ਹੂੰ।
ਇਹ ਦੇ ਕੇ ਫਿਰ ਅਸੀਂ ਉਹਨਾਂ ਨੂੰ kundali ਦੇਖ ਕੇ ਦੱਸਦੇ ਹਾਂ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ। ਕਈ ਲੋਕ ਤੁਸੀਂ ਦੇਖੇ ਹੋਣੇ ਆਮ ਤੌਰ 'ਤੇ ਮਕਾਨ ਬਣਾਉਂਦੇ ਆ, ਮਕਾਨ ਬਣਾਉਂਦੇ ਹੀ ਉਹਦੇ ਵਿੱਚ ਐਂਟਰੀ ਨਹੀਂ ਕਰ ਪਾਉਂਦੇ, ਪਰਮਾਤਮਾ ਕੋਲ ਚਲੇ ਜਾਂਦੇ ਆ।
ਜੀ। ਹੂੰ। ਹੂੰ।
ਮਕਾਨ ਬਣਾਉਂਦੇ ਆ, ਕੋਈ ਇੱਦਾਂ ਦਾ ਰੋਗ ਲੱਗ ਜਾਂਦਾ ਉਹਨਾਂ ਨੂੰ ਜਿਹੜਾ ਕਿ ਉਹ ਮਕਾਨ 'ਚ ਰਹਿਣ ਦੇ ਲਾਇਕ ਹੀ ਨਹੀਂ ਰਹਿੰਦੇ, ਹੈ ਨਾ।
ਹੂੰ।
ਜਾਂ ਕਰਜ਼ਾ ਚੜ੍ਹ ਜਾਏਗਾ ਬਹੁਤ ਜ਼ਿਆਦਾ, ਜਾਂ ਕਿ ਉਹਨਾਂ ਦਾ ਚੱਲਦਾ ਚੱਲਦਾ ਕਾਰੋਬਾਰ ਬੰਦ ਹੋ ਜਾਏਗਾ, ਹੈ ਨਾ।
ਬਿਲਕੁਲ। ਹੂੰ।
ਕਿਉਂਕਿ ਕਈ ਲੋਕ ਮਕਾਨ ਬਣਾਉਂਦੇ ਹੀ ਮਕਾਨ ਬਣਾਉਣ ਦੇ ਨਾਲ ਉਹ ਪੂਜਾ ਪਾਠ ਕਰਾ ਲੈਂਦੇ ਆ। ਮੰਨ ਲਓ ਕਿਸੇ ਦਾ ਸ਼ਨੀ ਗ੍ਰਹਿ ਨੈਗੇਟਿਵ ਹੈ, ਹੈ ਨਾ, ਔਰ ਉਹਨੇ ਪੂਜਾ ਪਾਠ ਵੀ ਕਰਾ ਲਿਆ, ਮੰਨ ਲਓ ਕਿਸੇ ਤਰ੍ਹਾਂ, ਵੈਸੇ ਤਾਂ ਮਕਾਨ ਪੂਰਾ ਬਣ ਹੀ ਨਹੀਂ ਸਕਦਾ ਉਹਨਾਂ ਦਾ, ਕੋਈ ਨਾ ਕੋਈ ਅੜਚਨ ਪਏਗੀ ਪਏਗੀ।
ਹੂੰ। ਹੂੰ। ਹੂੰ।
ਅਗਰ ਜਿਹਨਾਂ ਦਾ ਸ਼ਨੀ ਗ੍ਰਹਿ ਨੈਗੇਟਿਵ ਆ, ਅਗਰ ਕਿਸੇ ਤਰ੍ਹਾਂ ਉਹਨਾਂ ਨੇ ਮਕਾਨ ਬਣਾ ਵੀ ਲਿਆ ਤੇ ਉਹਦੇ 'ਚ ਰਹਿ ਨਹੀਂ ਪਾਉਣਗੇ ਉਹ, ਇੰਨਾ ਵੱਡਾ ਦੋਸ਼ ਲੱਗਦਾ ਉਹਦਾ ਸ਼ਨੀ ਗ੍ਰਹਿ ਦਾ।
ਜਿਸਦਾ ਸ਼ਨੀ ਨੈਗੇਟਿਵ ਹੈ। ਹੂੰ। ਹੂੰ। ਜੀ। ਹੂੰ, ਸਿਰਫ ਸ਼ਨੀ ਨੈਗੇਟਿਵ ਹੋਣ ਤੇ।
ਹਾਂ, ਫਿਰ ਲੋਕੀ ਕੀ ਕਹਿੰਦੇ ਆ ਕਿ ਜੀ ਫਲਾਣੇ ਨੇ ਜਾਦੂ ਟੋਣਾ ਕਰਤਾ ਤਾਂ ਕਰਕੇ ਅਸੀਂ ਮਕਾਨ 'ਚ ਰਹਿ ਨਹੀਂ ਪਾਏ, ਫਲਾਣੇ ਨੇ ਕੋਈ ਗਲਤ ਕਰਤਾ ਤਾਂ ਕਰਕੇ ਸਾਡਾ ਮਕਾਨ ਸਾਨੂੰ ਰਾਸ ਨਹੀਂ ਆਇਆ, ਕਿਸੇ ਨੇ ਜੈਲਸੀ ਹੋ ਗਈ, ਕਿਸੇ ਨੇ ਨਜ਼ਰ ਲਾਤੀ, ਇੱਦਾਂ ਦੀ ਗੱਲਾਂ ਲੋਕ ਕਰਦੇ ਆ।
ਹੂੰ। ਹੂੰ। ਹੂੰ, ਬਿਲਕੁਲ ਕਰਦੇ।
ਐਕਚੁਅਲ ਦੇ ਵਿੱਚ ਕੁਛ ਨਹੀਂ ਹੁੰਦਾ। ਨਜ਼ਰ ਲਾਉਣ ਨਾਲ ਜੇ ਕਿਸੇ ਦਾ ਨੁਕਸਾਨ ਹੁੰਦਾ, ਦੁਨੀਆ ਨਜ਼ਰ ਲਾ ਲਾ ਕੇ ਮਾਰੀ ਜਾਂਦੀ ਹੈ ਨਾ, ਜਾਂ ਕੋਈ ਜਾਦੂ ਟੋਣੇ ਕਰਨ ਨਾਲ ਹੁੰਦਾ ਤਾਂ ਫਿਰ ਲੋਕੀ ਜਾਦੂ ਟੋਣਾ ਕਰਕੇ ਕਿਸੇ ਦਾ ਮਕਾਨ ਰੁਕਵਾ ਦਿੰਦੇ।
ਹੂੰ। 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 ਹੂੰ।
ਐਸਾ ਕੁਛ ਵੀ ਨਹੀਂ ਹੁੰਦਾ।
ਹੂੰ।
ਕੋਈ ਜਾਦੂ ਟੋਣਾ ਭੂਤ ਪ੍ਰੇਤ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ।
ਹੂੰ।
ਆਪਣੀ kundali ਦੇ ਹਿਸਾਬ ਨਾਲ ਕੰਮ ਕਰੋ। Kundali is a education,
ਹੂੰ।
ਉਹ ਇੱਕ ਪੜ੍ਹਾਈ ਹੈ।